ਸਾਹਿਬ ਨੂੰ ਸਰ 2 ਸਾਲ ਹੋ ਗਏ। ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਆਏ, ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ
2 ਸਾਲ ਹੋ ਗਏ ਸਰ,
ਹਾਂ ਸਰ, 2 ਸਾਲ ਹੋ ਗਏ।
ਦਬਾਨ ਵਿਚਾਰਿਆ। ਹਾਂਜੀ ਸਰ।
2 ਸਾਲ ਹੋ ਗਏ।
ਅਮਰਜੀਤ ਜੀ, ਸਰ 2 ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ ਸਰ।
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ।
ਇਸ ਕਰਕੇ ਜੇ ਇਹ ਬੰਦੇ 2-2 ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ, ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ, ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ।
ਮੇਰੇ ਇੰਤਕਾਲ ਕਿ ਤੁਸੀਂ ਅੱਜ ਚੰਗੇ ਭਲੇ ਬੰਦੇ,
ਤੇ ਸਰ
ਆਪਣਾ ਕੰਮ ਠੀਕ ਕਰੋ ਬਸ।
ਮੇਰੇ ਚੰਗੇ ਭਲੇ ਬੰਦੇ ਆਏ ਆ।
ਐਪਲੀਕੇਸ਼ਨ ਦੀ ਦੁਬਾਰਾ ਫਿਰ ਕਰਕੇ ਫੇਰ ਲਾਤੀ ਸਰ ਪਟਵਾਰੀ।
ਹੈਂ। ਦੇਖੋ, ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਤਾਂ ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖਣਾ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਆ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ, ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਦੇ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ, ਨਹੀਂ।
ਫਿਰ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ।
ਠੀਕ ਹੈ ਸਰ।
ਭਾਜੀ, 81 ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਬਹੁਤ ਤੰਗ ਆਇਆ ਹੈ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ ਕਰੋ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ, 70 ਸਾਲ, 72,
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ
ਠੀਕ ਹੈ।
77।
ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ।
ਠੀਕ ਹੈ ਸਰ।
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਹਾਂਜੀ ਸਰ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਭ 2-2 ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ 2 ਨੰਬਰ ਤਹਿਸੀਲ ਤੋਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ।
ਕਿੰਨੇ ਆ ਗਏ? ਕੀ ਹਾਲ ਜੀ? ਠੀਕ ਹੋ ਕਿੰਨੇ ਆ ਗਏ ਆ?
ਸਰ?
ਸਨੀ ਸਰ ਹੁਣ
ਦੱਸੋ ਵੀ ਕਿੰਨੇ ਕਿੱਥੇ ਤੱਕ?
ਕਿੰਨੇ ਇੰਤਕਾਲ ਆਏ ਟੋਟਲ ਚ?
50 ਦੇ ਕਰੀਬ ਕਰਦੇ ਹੋਣੇ।
ਨਹੀਂ, 45 ਹੋ ਗਏ।
ਹੈ
45 ਹੋ ਗਏ ਜੀ।
45 ਹੋ ਗਏ।
45 ਹੋ ਗਏ।
45 ਹੋ ਗਏ।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਪੋਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ 100 ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ ਸੀਗੇ।
750 ਦੀ ਫਿਗਰ ਸਰ ਨਿਲ ਕੀਤੀ ਹੈ।
ਹਾਂ।
750 ਦੀ
ਹਾਂ,
1000।
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਹਾਂ,
ਇੱਕ ਮਹੀਨੇ।
ਨਹੀਂ ਨਹੀਂ, 10-15 ਦਿਨ।
6 ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਸੈਸ ਕਰਦੇ ਆਏ।
6 ਨਵੰਬਰ ਤੋਂ ਲੈ ਕੇ ਹੁਣ ਤੱਕ। ਅੱਛਾ।
ਹਰ ਵੀਕ ਡੀ ਸਾਹਿਬ ਜਿਹੜੇ ਹੈਗੇ ਨਾ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ ਹਾਂ ਹਾਂ
ਵੀ ਤੁਸੀਂ ਲਓ ਜੀ, ਆਪਾਂ ਨੂੰ ਟਾਰਗੇਟ 100 ਦਾ ਹੀ ਮਿਲਿਆ, 200 ਤੋਂ ਪਹਿਲਾਂ 200 ਦਾ ਸੀ, ਫਿਰ ਹੌਲੀ ਹੌਲੀ ਜਦੋਂ ਫਿਗਰ ਘਟਦੀ ਗਈ, ਓਨਾ ਟਾਰਗੇਟ ਘਟਦਾ ਗਿਆ।
ਹਾਂ। ਅੱਛਾ।
ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ 100 ਇੰਤਕਾਲ ਹੈਗਾ, ਸਾਰਿਆਂ ਨੂੰ ਮੈਸੇਜ ਲਿਖਤੀ।
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ, ਉਹਨਾਂ ਨੂੰ ਮੈਸੇਜ ਹੋਇਆ?
ਹਾਂ, ਕੀਤਾ ਜੀ ਪਟਵਾਰੀ।
ਸਰ, ਇੰਤਕਾਲ ਅਸੀਂ ਉਹ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ ਹੋ
ਆਇਆ ਕੋਈ?
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ, ਚਾਹੇ ਜਿੰਨੇ ਡਾਕੂਮੈਂਟ ਹੋਏ ਆ ਨਾ ਰਜਿਸਟਰਡ, ਜਿੰਨੀਆਂ ਰਜਿਸਟਰੀਆਂ ਹੋਈਆਂ,
ਗਏ ਆ ਜੀ, ਕਰਤੇ ਆ। ਉਹ ਅਸੀਂ ਸਾਰੇ ਦਰਜ
ਹਾਂ।
ਬੰਦਿਆਂ ਨੂੰ ਡੀਕਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਨਿਲ ਕਰੋ।
ਕਰਵਾ ਲਏ ਆ।
ਅੱਛਾ।
ਉਹ ਨਿਲ ਕਰਤੇ ਆ ਸਰ ਸਾਰੇ, ਕਿਉਂਕਿ
ਇਹ ਨਹੀਂ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ ਆ।
ਲੋਕਾਂ ਨੂੰ ਪਤਾ ਸਰ, ਹਾਂ ਪਤਾ ਸਰ, ਪਤਾ ਜੀ, ਪਤਾ ਜੀ।
ਉਹਨਾਂ ਦੀ ਅਸੀਂ ਸਾਰੇ ਪਟਵਾਰੀਆਂ ਦਾ।
ਮਤਲਬ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਰ ਰਹੀ ਹੈ।
ਹਾਂ ਪਤਾ ਸਰ, ਪਤਾ ਦਿੱਤਾ ਜੀ।
ਕਿੰਨੇ ਤੁਹਾਡੇ ਕੋਲ ਗਰਦੌਰ ਸਾਹਿਬ ਕਿੰਨੇ ਨੇ?
ਸਰ, ਮੇਰੇ ਕੋਲ ਦੋ ਗਰਦੌਰ ਨੇ।
ਦੋ ਆਏ ਆ?
ਹਾਂਜੀ ਸਰ, ਬਾਹਰ
ਕਿਹੜੇ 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 ਬੁਲਾਓ।
ਆਪ ਗਰਦੌਰਾਂ ਨੂੰ ਬੁਲਾਓ।
ਕੋਈ ਨਹੀਂ। ਪਟਵਾਰੀ ਆਪਣੇ ਕੋਲ ਕਿੰਨੇ?
ਸਰ, ਪਟਵਾਰੀ ਮੇਰੇ ਕੋਲ ਸਰ ਇੱਕ ਸਰਕਲ ਅੰਦਰ ਹੈਗੇ ਨੇ ਸੱਤ ਤੇ ਦੂਸਰੇ ਸਰਕਲ 'ਚ ਸਰ ਉਹ ਰਹੇ ਸਰ ਗਰਦੌਰ ਹੱਥ ਚੁੱਕ ਰਹੇ ਨੇ।
ਅੱਛਾ।
ਆ ਇੱਕ ਆ ਰਹੇ ਸਰ।
ਦੋ ਗਰਦੌਰ।
ਦੋ ਗਰਦੌਰ ਦੂਸਰੇ ਕੋਲ।
ਅੱਛਾ ਅੱਛਾ ਅੱਛਾ।
ਇੱਕ ਸਰਕਲ ਦੇ ਸਰ ਸਾਰੇ ਪਟਵਾਰੀ ਆਏ ਨੇ ਤੇ ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ।
ਹਾਂ।
ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ, ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ, ਉਹ ਕਨਫਰਮ ਵੀ ਕਰਾ ਲਿਆ ਸਰ, ਘਰੇ ਬੰਦਾ ਭੇਜ ਕੇ, ਐਕਚੁਅਲ ਬਿਮਾਰ ਸੀ।
ਅੱਛਾ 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 ਅੱਛਾ। ਕਿੰਨੇ ਕਿੰਨੇ ਕੀਤੇ ਆਪਾਂ ਅੱਜ, ਕਿੰਨੇ ਕਰ ਰਹੇ?
ਸਰ, ਮੇਰੇ ਅਜੇ ਇਸ ਵੇਲੇ ਤੱਕ 87 ਹੋ ਗਏ ਨੇ, ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ 200 ਟੱਪ ਜਾਣਗੇ ਸਰ।
ਹਾਂ। 200 ਟੱਪ ਜਾਣਗੇ ਸ਼ਾਮ ਤੱਕ।
ਜੀ ਸਰ।
ਟੋਟਲ ਕਿੰਨੇ ਹੀ ਪੈਂਡਿੰਗ ਆਪਣੇ?
ਸਰ, ਆਹ ਮੇਰੀ ਪੈਂਡਿੰਗ ਲਿਸਟ ਸੀਗੀ।
ਕਿੰਨੀ ਹੈ ਟੋਟਲ?
ਇਹ ਸਰ ਇਹਨਾਂ ਸੀਰੀਅਲ ਨੰਬਰ ਮਤਲਬ ਅਪਰੋਕਸੀਮੇਟਲੀ ਸਰ I think 90 ਕੁ ਦੇ ਕਰੀਬ ਹੋਣਗੇ, ਮਤਲਬ ਆਹ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ। ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ, ਉਹ ਵਿੱਚ ਨਹੀਂ ਹੈਗਾ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ।
ਅੱਛਾ।
ਆ 90 ਕਿਸੇ ਜਿਨ੍ਹਾਂ ਅੱਗੇ ਡੇਟਸ ਲਿਖੀਆਂ ਨਾ, ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਆ, ਜਿਨ੍ਹਾਂ ਅੱਗੇ ਨਹੀਂ ਲਿਖੀਆਂ ਡੇਟਸ ਹੋ ਰਹੇ, ਜਿਨ੍ਹਾਂ ਅੱਗੇ ਟਿਪ ਵੱਜ ਗਏ ਆ ਉਹ ਹੋ ਗਏ।
ਹੋ ਗਏ।
ਆ ਵੀ ਜਿਵੇਂ ਆ ਸਾਰੇ ਹੋ ਗਏ, ਆ ਵੀ ਹੋ ਗਏ ਤੇ ਆ ਵੀ ਹੋ ਗਏ।
ਅੱਛਾ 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 ਅੱਛਾ।
ਜੀ ਸਰ, ਉਹ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਕਿਹੜੇ ਕਿਹੜੇ।
ਇਹ ਮੂਲੇ ਮੂਲੇ ਚੱਕ ਵਾਲਾ ਕੌਣ ਹੈ ਪਟਵਾਰੀ?
ਸਰ, ਉਹ ਨਹੀਂ ਹੈਗਾ ਅੱਜ ਉਹ।
ਹਾਂਜੀ, ਭਲਾੜੀ ਵਾਲੀ ਵੀ ਉਹਦੇ ਕੋਲ?
ਹਾਂ, ਉਹ ਇੱਕੋ ਹੀ ਹੈ, ਭਰਾੜੀ ਵਾਲਾ ਇੱਕੋ ਹੀ ਹੈ।
ਸੁਲਤਾਨਵਿੰਡ ਵੀ ਉਹਦੇ ਕੋਲ?
ਨਹੀਂ ਸਰ, ਉਹ ਵੱਖਰਾ ਆ, ਭਰਾੜੀ ਵਾਲਾ ਇੱਕ ਹੋ ਗਿਆ ਨਾ।
ਹਾਂ।
ਸ਼ਿਕਨੀ, ਸ਼ਿਕਨੀ ਵਾਲੇ ਕੌਣ?
ਸੁਲਤਾਨਵਿੰਡ ਵਾਲਾ ਕੌਣ ਹੈ? ਸੁਲਤਾਨਵਿੰਡ ਵਾਲਾ, ਸੁਲਤਾਨਵਿੰਡ ਵਾਲਾ ਪਟਵਾਰੀ ਕੌਣ ਹੈ?
ਸਰ, ਸੁਲਤਾਨਵਿੰਡ ਅੰਦਰ ਸਰ ਸੱਤ ਸੱਤ ਹੈਗੇ ਨੇ।
ਹਾਂ,
ਪੰਜ ਪਟਵਾਰੀ ਆ, ਉਹ ਏਰੀਆ ਕਿਹੜਾ ਆ?
ਸ਼ਿਕਨੀ ਵਾਲਾ
ਸਿੱਕਰੀ ਵਾਲਾ।
ਆ ਸਰ ਸਰਕਲ ਲਿਖੇ ਨਾ ਸਰ, ਸੁਲਤਾਨਵਿੰਡ ਦੇ ਟੋਟਲ ਹੈਗੇ ਨੇ ਤਕਰੀਬਨ ਪੰਜ ਪਟਵਾਰੀ।
ਇਹਦਾ ਤੁਹਾਡੇ ਕੋਲ ਤਾਂ ਸੁਲਤਾਨਵਿੰਡ ਕੀ ਕਿੰਨਾ ਕੀ ਨਾਂ ਤੁਹਾਡਾ?
ਸ਼ਿਕਨੀ।
ਕਰਨ ਖੋਸਲਾ।
ਕਰ ਦੇਖੋ, ਕਿੰਨੇ ਤੁਹਾਡੇ ਪੈਂਡਿੰਗ, ਕਿੰਨੇ ਸੀ ਤੁਹਾਡੇ ਇੰਤਕਾਲ?
ਪੈਂਡਿੰਗ ਸਰ ਨਿਲ ਕਰਤੇ ਜੀ, ਉਹ ਮਨਜ਼ੂਰ ਅੱਜ ਦੀ ਤਰੀਕ ਚ।
ਅੱਜ ਹੋ ਜਾਣਗੇ ਨਾ?
ਲੈ ਆਏ ਸਰ।
ਨਿਲ ਹੋ ਗਏ?
ਹਾਂਜੀ ਸਰ।
ਅੱਛਾ, ਤੇ ਸੁਲਤਾਨਵਿੰਡ ਸਿੱਖ ਦੀ ਆਬਾਦੀ ਦਾ ਕੌਣ ਹੈ?
ਆ ਸਰ, ਆ ਨੇ ਸਰ।
ਇਹ same ਹੀ ਹੈ?
ਆ ਸੇਮ ਹੀ ਨਾ ਸ਼ਿਕਨੀਆਂ।
ਤੁਹਾਡੇ ਕੋਲ ਹੀ ਹੈ ਨਾ ਸਾਰੇ?
ਦੇਖੋ ਸਰ, ਸਾਰੇ ਨਿਲ ਹੋਏ ਜੀ।
ਸਾਡੇ ਪਿੰਡ 'ਚ ਹੁਣ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਵੀ ਸਾਡੀ ਇੰਤਕਾਲ।
ਨਹੀਂ ਸਰ।
ਐਪਲੀਕੇਸ਼ਨ ਵਾਲਾ ਕੋਈ ਰਿਕਾਰਡ ਹੁਣੇ ਮੁੰਡਾ ਕਰਨ ਦੇ ਹੈ ਨਾ?
ਜੀ।
ਇੱਕ ਅਪਡੇਸ਼ਨ ਕਰਵਾ ਲਓ।
ਸਰ, ਉਹ ਆਪਣੇ ਅਜਨਾਲੇ ਭਾਜੀ ਨੂੰ ਉਠੇ ਲਿਆਉਣ ਤੋਂ।
ਉਹਦੇ ਬਾਅਦ
ਜਸਪਾਲ। 1845 ਇੰਤਕਾਲ ਹੈ ਵਿਰਾਸਤ ਦੇ।
ਅੱਛਾ, ਬਲਾ।
ਜਿਵੇਂ ਸਰ, ਫੋਰ ਐਗਜ਼ਾਮਪਲ ਇਹ ਅੰਗੂਠਾ ਪਿਆ ਆਪਣੇ, ਠੀਕ ਹੈ ਜੀ। ਇਹ ਪਟਵਾਰੀ ਦੀ ਤਰੀਕ ਦਰਜ ਹੋ ਗਈ, ਪਟਵਾਰੀ ਦਰਜ ਕਰਤਾ, ਕੱਲ੍ਹ ਨੂੰ ਸਭ ਦੀ ਪੜਤਾਲ ਪਏਗੀ, ਇਹ ਕੱਲ੍ਹ ਨੂੰ ਸਭ ਦੀ ਪੜਤਾਲ ਪਏਗੀ। ਠੀਕ ਹੈ। ਸੀਆਰਓ ਸਾਹਿਬ ਦੀ ਪੜਤਾਲ ਦਾ ਅੰਗੂਠਾ ਮਨਜ਼ੂਰ, ਜਿਹੜੀ ਤਰੀਕ ਸਾਨੂੰ ਸਰ ਦੇਣਗੇ, ਉਹ ਅਸੀਂ ਇੱਥੇ ਚਾੜ ਦਾਂਗੇ। ਫੋਰ ਐਗਜ਼ਾਮਪਲ ਜਿਵੇਂ ਸਰ, ਹੁਣ ਦੁਬਾਰਾ ਅੰਗੂਠਾ ਲਾਉਣਾ।
ਠੀਕ ਹੈ ਸਰ, ਲੈਟ।
ਸਰ, ਇਹ ਸਰ, ਇਹ ਸੌਫਟਵੇਅਰ ਜੀ, ਸੈਂਕਸ਼ਨ ਹੈ ਕਰਵਾ ਤੇ ਸੀਆਰ ਸਾਹਿਬ ਦੇ ਥੰਬ ਲੱਗਦਾ ਜੀ। ਸਰ, ਇਹ ਜ਼ਿਲ੍ਹਾ ਆ ਗਿਆ।
ਆਪਣੇ ਨਾਲ ਆ ਜੀ।
ਜੀ, ਸਰ, ਉਹਦਾ ਪਾਸਪੋਰਟ ਲੱਗੇਗਾ ਜਗਤਾਰ ਸਿੰਘ ਜੀ।
ਅੱਛਾ।
ਬਾਇਓਮੈਟ੍ਰਿਕ ਵਰਕ ਕਰੇਗਾ।
ਹਾਂ ਹਾਂ।
ਸਰ, ਇਹ ਹੁਣ
ਬੜਾ ਆਈਡੀਆ ਚੱਕੀ ਹੋਇਆ, ਸ਼ਾਰਟ ਕਰੀਏ ਆਈਡੀਆ ਚੱਕੀ।